ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਇੰਜੀਨੀਅਰ ਸੁਖ, ਤੁਹਾਡਾ ਮੇਰੇ ਚੈਨਲ Technicalwithsukh ਵਿੱਚ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਸਾਥੀਓ ਵੀਰੋ, ਜੋ ਅੱਜ ਮੀਟਿੰਗ ਵਿਭਾਗ ਨਾਲ ਹੋਈ ਹੈ, ਉਹਦੇ ਵਿੱਚ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਦਰਾਂ ਤੋਂ ਵੀਹ ਅਗਸਤ ਦੇ ਵਿੱਚ ਵਿੱਚ ਹੈ ਜੋ ਫਾਈਨਲ ਨਤੀਜਾ ਆਉਣ ਦਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਆਪਣੀ ਲਿਸਟ ਹੈ ਉਹ ਲੇਟ ਇਸ ਕਰਕੇ ਹੋ ਰਹੀ ਹੈ ਕਿ ਆਬਜੈਕਸ਼ਨ ਹੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਕਲੀਅਰ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਸਮਾਂ ਲੱਗ ਰਿਹਾ ਹੈ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਦਸ ਤੋਂ ਬਾਰਾਂ ਦਿਨ ਹੋਰ ਇੰਤਜ਼ਾਰ ਕੀਤਾ ਜਾਵੇ। ਜੇਕਰ ਮਿਤੀ ਇੰਨੀ ਤੱਕ ਰਿਜ਼ਲਟ ਨਹੀਂ ਜਾਰੀ ਹੁੰਦਾ ਤਾਂ ਤੁਰੰਤ ਸਖਤ ਐਕਸ਼ਨ ਲਿਆ ਜਾਏਗਾ। ਸਾਥੀਓ ਵੀਰੋ, ਡਾਇਰੈਕਟੋਰੇਟ ਹੀਰਾ ਲਾਲ ਜੀ ਨੇ ਪੂਰਾ ਭਰੋਸਾ ਦਿੱਤਾ ਹੈ ਕਿ ਰਿਜ਼ਲਟ ਹੈ ਜੋ ਇਸ ਮਿਤੀ ਮੁਤਾਬਕ ਆ ਜਾਏਗਾ, ਕਿਉਂਕਿ ਉਹਨਾਂ ਨੇ ਵਾਰ-ਵਾਰ ਇਹੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਰਿਜ਼ਲਟ ਆ ਜਾਏਗਾ, ਰਿਜ਼ਲਟ ਆ ਜਾਏਗਾ, ਪਰ ਅਖੀਰ ਵਿੱਚ ਸਾਰਿਆਂ ਦਾ ਇੱਕੋ ਹੀ ਸਵਾਲ ਹੈ ਕਿ ਰਿਜ਼ਲਟ ਕਦੋਂ ਆਏਗਾ, ਰਿਜ਼ਲਟ ਕਦੋਂ ਆਏਗਾ? ਕਿਉਂਕਿ ਸਾਥੀਓ, ਚਾਲੀ ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਅਜੇ ਤੱਕ ਕੋਈ ਵੀ ਨੋਟੀਫਿਕੇਸ਼ਨ ਹੈ ਜੋ ਰਿਜ਼ਲਟ ਬਾਰੇ ਨਹੀਂ ਨਿਕਲ ਕੇ ਆ ਰਹੀ। ਇਦਾਂ ਹੀ ਲਾਰਾ ਲਾਇਆ ਜਾਂਦਾ ਹਰ ਵਾਰ ਵੀ ਇੰਨੀ ਤਰੀਕ ਤੱਕ ਰਿਜ਼ਲਟ ਆ ਜਾਏਗਾ, ਇੰਨੀ ਤਰੀਕ ਤੱਕ ਰਿਜ਼ਲਟ ਆਏਗਾ, ਬਟ ਹੁੰਦਾ ਕੀ ਹੈ, ਜਦੋਂ ਉਹ ਤਰੀਕ ਆਉਂਦੀ ਹੈ ਤਾਂ ਉਦੋਂ ਵੀ ਅੱਗੇ ਦੀ ਜੋ ਤਰੀਕ ਪਾ ਦਿੱਤੀ ਜਾਂਦੀ ਹੈ ਰਿਜ਼ਲਟ ਦੀ। ਸੋ ਰਿਜ਼ਲਟ ਜੋ ਦੱਸਿਆ ਮਿਤੀ ਮੁਤਾਬਕ ਆ ਜਾਏਗਾ, ਇਹ ਵਿਭਾਗ ਦਾ ਕਹਿਣਾ ਹੈ। ਸੋ ਆਪਾਂ ਨੂੰ ਥੋੜ੍ਹੇ ਦਿਨ ਹੋਰ ਇੰਤਜ਼ਾਰ ਕਰਨ ਲਈ ਜੋ ਕਿਹਾ ਗਿਆ ਹੈ। ਅਗਰ ਇੱਦਾਂ ਨਹੀਂ ਹੁੰਦਾ ਤਾਂ ਇੱਕ ਵਾਰ ਵਿੱਚ ਹੀ ਧਰਨਾ ਜੋ ਅੱਗੇ ਦੀ ਪੋਸਟਪੋਨ ਕੀਤਾ ਜਾਵੇਗਾ। ਸੋ ਆਪਣੀ ਯੂਨੀਅਨ ਵੱਲੋਂ ਇਹ ਵੀ ਬੇਨਤੀ ਨਿਕਲ ਕੇ ਆ ਰਹੀ ਹੈ ਕਿ ਜੋ ਇੱਕ ਵਾਰ ਜੋ ਧਰਨਾ ਲਗਾਇਆ ਹੈ ਉਹ ਦਸ ਪੰਦਰਾਂ ਦਿਨਾਂ ਲਈ ਕੈਂਸਲ ਕੀਤਾ ਗਿਆ ਹੈ। ਸੋ ਦਸ ਪੰਦਰਾਂ ਦਿਨ ਆਪਾਂ ਨੂੰ ਹੋਰ ਵੇਟ ਕਰਨੀ ਪੈਣੀ ਹੈ, ਫਿਰ ਆਪਾਂ ਨੂੰ ਵਿਭਾਗ ਵੱਲੋਂ ਜੋ ਰਿਜ਼ਲਟ ਹੈ ਉਹ ਜਾਰੀ ਕਰਕੇ ਵੈਬਸਾਈਟ ਦੇ ਉੱਪਰ ਪਾ ਦਿੱਤਾ ਜਾਵੇਗਾ, ਇਹ ਵਿਭਾਗ ਦਾ ਕਹਿਣਾ ਹੈ। ਸਾਥੀਓ, ਤੁਹਾਨੂੰ ਕੀ ਲੱਗਦਾ ਹੈ ਕਿ ਰਿਜ਼ਲਟ ਇੰਨੀ ਤਰੀਕ ਤੱਕ ਆ ਜਾਏਗਾ ਜਾਂ ਨਹੀਂ ਆਏਗਾ? ਤੁਸੀਂ ਆਪਣਾ ਕਮੈਂਟ ਕਰਕੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਅਤੇ ਆਪਣੇ ਨੰਬਰ ਜ਼ਰੂਰ ਦੱਸ ਕੇ ਜਾਣੇ ਆ ਵੀ ਤੁਹਾਡੇ ਕਿੰਨੇ ਨੰਬਰ ਬਣਦੇ ਹਨ, ਸੋ ਆਪਾਂ ਨੂੰ ਇੱਕ ਆਈਡੀਆ ਹੋ ਜਾਵੇ ਵੀ ਮੈਰਿਟ ਆਪਣੀ ਜੋ ਕਿੱਥੇ ਤੱਕ ਜਾ ਸਕਦੀ ਹੈ। ਸੋ ਆਪਣੇ ਸਾਥੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਨੰਬਰ ਜ਼ਰੂਰ ਦੱਸ ਕੇ ਜਾਇਓ ਅਤੇ ਆਪਣੀ ਜੋ ਮੈਰਿਟ ਹੈ ਉਸ ਦੇ ਬਾਰੇ ਵੀ ਥੋੜ੍ਹੀ ਜਿਹੀ ਚਾਨਣਾ ਪਾ ਕੇ ਜਾਇਓ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਮੈਰਿਟ ਕਿੱਥੇ ਤੱਕ ਜਾ ਸਕਦੀ ਹੈ, ਅਤੇ ਆਪਣੇ ਜੋ ਸੁਝਾਅ ਹੈ ਰਿਜ਼ਲਟ ਪ੍ਰਤੀ ਉਹ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ। ਅਤੇ ਪੰਦਰਾਂ ਤੋਂ ਵੀਹ ਅਗਸਤ ਤੱਕ ਫਾਈਨਲ ਨਤੀਜਾ ਆਉਣ ਤੱਕ ਦਾ ਹੁਣ ਆਪਾਂ ਨੂੰ ਵੇਟ ਕਰਨ ਨੂੰ ਕਿਹਾ ਗਿਆ ਹੈ। ਸੋ ਉਸ ਬਾਰੇ ਤੁਹਾਨੂੰ ਕੀ ਲੱਗਦਾ ਹੈ, ਇਸ ਬਾਰੇ ਵੀ ਆਪਣੇ ਵਿਚਾਰ ਜੋ ਕਮੈਂਟ ਬਾਕਸ ਦੇ ਵਿੱਚ ਦੇ ਕੇ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨਵੀਂ ਅਪਡੇਟ ਲੈ ਕੇ ਮਿਲਾਂਗੇ। ਮੇਰੇ ਚੈਨਲ Technicalwithsukh ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।